ਕਰਿਸ਼ਮਾ ਕਪੂਰ ਨਹੀਂ, aishwarya Rai ਦੀ ਹੁੰਦੀ ਫਿਲਮ Raja Hindustani. ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟਸ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਬਾਲੀਵੁੱਡ ਅਦਾਕਾਰਾ aishwarya Rai ਹਮੇਸ਼ਾ ਆਪਣੇ ਕੰਮ ਨਾਲ ਲੋਕਾਂ ਦਾ ਦਿਲ ਜਿੱਤ ਲੈਂਦੀ ਹੈ। ਲੋਕ ਐਸ਼ਵਰਿਆ ਦੀ ਐਕਟਿੰਗ ਦੇ ਦੀਵਾਨੇ ਨੇ। ਅਦਾਕਾਰਾ ਨਾਲ ਜੁੜੀਆਂ ਕਈ ਵੀਡੀਓਜ਼ ਅਕਸਰ ਸੋਸ਼ਲ ਮੀਡੀਆ ਤੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਜਿਸ 'ਚ ਉਹ ਆਪਣੇ ਨਾਲ ਜੁੜੀਆਂ ਕੁਝ ਦਿਲਚਸਪ ਗੱਲਾਂ ਦੱਸਦੀ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਐਸ਼ਵਰਿਆ ਦਾ ਜਾਦੂ ਫਿਲਮ Raja Hindustani 'ਚ ਵੀ ਦੇਖਣ ਨੂੰ ਮਿਲਣ ਵਾਲਾ ਸੀ, ਪਰ ਉਹ ਇਹ ਫਿਲਮ ਨਾ ਕਰ ਪਾਈ। ਆਓ ਜਾਣਦੇ ਹਾਂ ਇਸ ਪਿੱਛੇ ਕੀ ਕਾਰਨ ਸੀ। ਦਰਅਸਲ ਐਸ਼ਵਰਿਆ ਨਾਲ ਸੰਬੰਧਿਤ ਕਪਿਲ ਸ਼ਰਮਾ ਦੇ ਸ਼ੋਅ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆਇਆ ਹੈ। ਇਸ ਵੀਡੀਓ 'ਚ ਐਸ਼ਵਰਿਆ ਨੇ ਖੁਦ ਦੱਸਿਆ ਹੈ ਕਿ ਉਹ ਫਿਲਮ Raja Hindustani ਕਰਨ ਜਾ ਰਹੀ ਸੀ, ਪਰ ਨਹੀਂ ਕਰ ਸਕੀ। ਇਸ ਵੀਡੀਓ 'ਚ ਕਪਿਲ ਨੇ ਐਸ਼ਵਰਿਆ ਨੂੰ ਪੁੱਛਿਆ ਕਿ ਮਿਸ ਵਰਲਡ ਜਿੱਤਣ ਤੋਂ ਬਾਅਦ ਕੀ ਤੁਸੀਂ ਸੋਚਿਆ ਸੀ ਕਿ ਬਾਲੀਵੁੱਡ 'ਚ ਜਾਓਗੇ ਜਾਂ ਨਹੀਂ? ਇਸ ਤੇ ਐਸ਼ਵਰਿਆ ਕਹਿੰਦੀ ਕਿ ਨਹੀਂ, ਮੈਨੂੰ ਪਤਾ ਹੈ ਕਿ ਅੱਜਕੱਲ੍ਹ ਲੋਕ ਸੋਚਦੇ ਨੇ ਕਿ ਜੇਕਰ ਉਹ ਕਿਸੇ ਮੁਕਾਬਲੇ 'ਚ ਹਿੱਸਾ ਲੈਂਦੀ ਹੈ ਤਾਂ ਉਹਨਾਂ ਲਈ ਹੋਰ ਦਰਵਾਜ਼ੇ ਖੁੱਲ੍ਹ ਜਾਂਦੇ ਨੇ, ਪਰ ਅਜਿਹਾ ਨਹੀਂ ਸੀ। ਐਸ਼ਵਰਿਆ ਨੇ ਕਿਹਾ ਕਿ ਮੇਰੇ ਨਾਲ ਅਜਿਹਾ ਨਹੀਂ ਸੀ, ਮੇਰੀ ਕਹਾਣੀ ਵੱਖਰੀ ਹੈ। ਉਸਨੇ ਦੱਸਿਆ ਕਿ ਮੈਨੂੰ ਇਸ ਟਾਈਟਲ ਤੋਂ ਪਹਿਲਾਂ ਮੌਕਾ ਮਿਲਿਆ ਸੀ। ਐਸ਼ਵਰਿਆ ਨੇ ਦੱਸਿਆ ਕਿ ਸ਼ਾਇਦ ਮੇਰੀ ਪਹਿਲੀ ਫਿਲਮ Raja Hindustani ਹੁੰਦੀ, ਪਰ ਮੈਂ ਆਖਰੀ ਸਮੇਂ ਤੇ ਫਿਲਮਾਂ ਨੂੰ ਨਾ ਕਹਿ ਦਿੱਤੀ ਸੀ ਅਤੇ ਇਸ ਮੁਕਾਬਲੇ ਦੇ ਵਿੱਚ ਹਿੱਸਾ ਲੈਣ ਬਾਰੇ ਸੋਚਿਆ ਸੀ। ਐਸ਼ਵਰਿਆ ਨੇ ਅੱਗੇ ਕਿਹਾ ਕਿ ਮੈਂ ਨਹੀਂ ਸੋਚਿਆ ਸੀ ਕਿ ਮੈਂ ਫਿਲਮਾਂ 'ਚ ਜਾਵਾਂਗੀ। ਜ਼ਿਕਰਯੋਗ ਹੈ ਕਿ aishwarya Rai ਅੱਜਕੱਲ੍ਹ ਇੰਡਸਟਰੀ ਦੀਆਂ ਮਸ਼ਹੂਰ ਅਭਿਨੇਤਰੀਆਂ ਵਿੱਚੋਂ ਇੱਕ ਹੈ। ਇਸ ਤੋਂ ਇਲਾਵਾ ਜੇਕਰ ਐਸ਼ਵਰਿਆ ਦੀ ਗੱਲ ਕਰੀਏ ਤਾਂ ਉਹ ਆਪਣੀ ਨਿੱਜੀ ਜ਼ਿੰਦਗੀ ਨੂੰ ਲੈ ਕੇ ਕਾਫੀ ਸੁਰਖੀਆਂ ਦੇ ਵਿੱਚ ਹੈ। ਹਰ ਰੋਜ਼ ਐਸ਼ਵਰਿਆ ਤੇ ਅਭਿਸ਼ੇਕ ਦੇ ਵੱਖ ਹੋਣ ਦੀਆਂ ਅਫਵਾਹਾਂ ਜ਼ੋਰ ਫੜਦੀਆਂ ਨੇ। ਹਾਲਾਂਕਿ ਉਹਨਾਂ ਦੇ ਵੱਖ ਹੋਣ ਦੀਆਂ ਅਫਵਾਹਾਂ ਹਮੇਸ਼ਾ ਝੂਠ ਨਿਕਲਦੀਆਂ ਨੇ। ਹਾਲ ਹੀ 'ਚ ਦੋਹਾਂ ਦਾ ਇਕੱਠੇ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਸੀ।